ਪਾਠ ਨੰਬਰ ਸੋਲਾਂ, ਹਰੀਆਂ ਸਬਜ਼ੀਆਂ। ਆਓ ਬੱਚਿਓ, ਕਵਿਤਾ ਪਾਠ ਕਰਦੇ ਹਾਂ।
ਸਬਜ਼ੀ ਵਾਲੇ ਹੋਕਾ ਲਾਇਆ,
ਉੱਚੀ ਉੱਚੀ ਆਖ ਸੁਣਾਇਆ। ਸਬਜ਼ੀ ਲੈ ਲੋ ਤਾਜ਼ੀ ਭਾਈ, ਸਿਹਤ ਬਣੂ ਸ਼ੱਕ ਰਤਾ ਨਾ ਕਾਈ। ਹਰੀਆਂ ਸਬਜ਼ੀਆਂ ਲੈ ਕੇ ਆਇਆ, ਮੁੱਲ ਨਾ ਕੋਈ ਬਹੁਤਾ ਲਾਇਆ। ਚੰਗੀ ਸਿਹਤ ਦਾ ਇਹ ਰਾਜ, ਤੰਦਰੁਸਤੀ ਦਾ ਪਾਉਂਦੀਆਂ ਤਾਜ। ਸਭ ਸਬਜ਼ੀਆਂ ਨੇ ਮੇਰੇ ਕੋਲ, ਕੁਝ ਲੰਮੀਆਂ ਕੁਝ ਗੋਲ ਮਟੋਲ। ਕੱਦੂ, ਪੇਠਾ, ਘੀਆ, ਤੋਰੀ, ਫੇਰ ਨੀ ਮਿਲਣੀ ਰਹਿ ਗਈ ਥੋੜ੍ਹੀ। ਭਿੰਡੀ, ਕਰੇਲਾ, ਬੈਂਗਣ, ਗੋਭੀ, ਆ ਕੇ ਲੈ ਜਾਓ ਟੱਬਰ ਜੋਗੀ। ਸਰ੍ਹੋਂ ਦਾ ਸਾਗ ਤੇ ਪਾਲਕ ਮੇਥੇ, ਮੂਲੀ, ਮਿਰਚ ਤੇ ਖੀਰਾ ਇੱਥੇ। ਗਾਜਰ, ਮਟਰ, ਟਮਾਟਰ ਨਾਲ, ਖਾ ਕੇ ਹੋ ਜਾਓ ਲਾਲੋ ਲਾਲ। ਆਲੂ ਤੇ ਗੰਢੇ ਲਓ ਪਸੇਰੀ, ਕਰਤੇ ਸਸਤੇ ਲਾਓ ਨਾ ਦੇਰੀ। ਬਰਗਰ, ਪੀਜ਼ਾ ਦੂਰ ਭਜਾਓ, ਸਬਜ਼ੀ ਖਾਣ ਦੀ ਆਦਤ ਪਾਓ। ਹਰੀਆਂ ਸਬਜ਼ੀਆਂ ਖਾਂਦੇ ਜਿਹੜੇ, ਰੋਗ ਨਾ ਆਵਣ ਉਹਨਾਂ ਨੇੜੇ। ਸੋ ਬੱਚਿਓ, ਤੁਸੀਂ ਵੀ ਫਾਸਟ ਫੂਡ ਛੱਡ ਕੇ ਹਰੀਆਂ ਸਬਜ਼ੀਆਂ ਖਾਣ ਦੀ ਆਦਤ ਪਾਓ। ਆਓ ਹੁਣ ਪਾਠ ਅਭਿਆਸ ਕਰਦੇ ਹਾਂ। ਨੰਬਰ ਇੱਕ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਸਬਜ਼ੀ ਵਾਲੇ ਡੈਸ਼ ਲਾਇਆ। ਹੋਕਾ। ਐੜਾ, ਚੰਗੀ ਡੈਸ਼ ਦਾ ਇਹ ਨੇ ਰਾਜ। ਸਿਹਤ। ਈੜੀ, ਬਰਗਰ ਪੀਜ਼ਾ ਡੈਸ਼ ਭਜਾਓ। ਦੂਰ। ਸੱਸਾ, ਸਬਜ਼ੀ ਖਾਣ ਦੀ ਡੈਸ਼ ਪਾਓ। ਆਦਤ। ਨੰਬਰ ਦੋ, ਸਤਰਾਂ ਪੂਰੀਆਂ ਕਰੋ। ਗਾਜਰ, ਮਟਰ, ਟਮਾਟਰ ਨਾਲ, ਖਾ ਕੇ ਹੋ ਜਾਓ ਲਾਲੋ ਲਾਲ। ਸਭ ਸਬਜ਼ੀਆਂ ਨੇ ਮੇਰੇ ਕੋਲ, ਕੁਝ ਲੰਮੀਆਂ ਕੁਝ ਗੋਲ ਮਟੋਲ। ਹਰੀਆਂ ਸਬਜ਼ੀਆਂ ਖਾਂਦੇ ਜਿਹੜੇ, ਰੋਗ ਨਾ ਆਵਣ ਉਹਨਾਂ ਨੇੜੇ। ਨੰਬਰ ਤਿੰਨ, ਸਬਜ਼ੀਆਂ ਦੇ ਨਾਂ ਲਿਖੋ। ਸਬਜ਼ੀਆਂ: ਆਲੂ, ਟਮਾਟਰ, ਮਟਰ, ਭਿੰਡੀ, ਕਰੇਲਾ, ਬੈਂਗਣ। ਨੰਬਰ ਚਾਰ, ਸਮਝੋ ਅਤੇ ਲਿਖੋ। ਸਬਜ਼ੀ, ਸਬਜ਼ੀਆਂ। ਆਓ ਬੱਚਿਓ, ਬਾਕੀ ਸ਼ਬਦਾਂ ਦੇ ਬਹੁਵਚਨ ਬਣਾਉਂਦੇ ਹਾਂ। ਆਲੂ, ਆਲੂਆਂ। ਤੋਰੀ, ਤੋਰੀਆਂ। ਭਿੰਡੀ, ਭਿੰਡੀਆਂ। ਨੰਬਰ ਪੰਜ, ਸੁੰਦਰ ਕਰਕੇ ਲਿਖੋ। ਬੱਚਿਓ, ਇਹਨਾਂ ਸਤਰਾਂ ਨੂੰ ਤੁਸੀਂ ਹੇਠ ਲਿਖੀਆਂ ਲਾਈਨਾਂ ਵਿੱਚ ਸੁੰਦਰ ਕਰਕੇ ਲਿਖੋਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।